ਦੁੱਲੇ ਨੇ ਮੈਨੂੰ ਇੱਕ ਗੱਲ ਆਖੀ, ਕਹਿੰਦਾ ਵੀ ਮੈਂ ਦਾਇਰੇ ਤੇ ਕਹਿੰਦਾ ਬੈਠਾ ਹੋਣਾ ਹੀ ਆ ਜਾਵੇ ਤਾਂ ਪ੍ਰੀਤਮ ਅੱਜ ਦਸ ਪ੍ਰੀਤੇ ਇਕੱਠੇ ਆ ਦੀ ਕਮੈਂਟਰੀ ਦਾ ਐਟਮ ਫਟ ਗਿਆ। ਉਹ- ਉਹ ਮੈਨੂੰ ਉਸ ਗੱਲ 'ਚ ਮਾਣ ਕਿ ਮੈਂ ਕੁਝ ਕਰ ਸਕੇ। ਇਹ ਜ਼ਰੂਰ ਕਹਿਣੀ ਚਾਹਾਂਗਾ ਕਿ ਨਾ ਮੈਨੂੰ ਇਹ ਸੀ ਵੀ ਇਹ ਪਾਕਿਸਤਾਨ ਦਾ ਪੰਜਾਬ, ਮੇਰਾ ਪੰਜਾਬ ਆ। ਮੈਨੂੰ ਇਹ ਸੀਗਾ ਕਿ ਮੈਂ ਦੁਆਬੇ ਦਾ ਵਾਸੀ ਆ ਤੇ ਇਹ ਮਾਲਵੇ ਦਾ ਖਿਡਾਰੀ ਆ ਜਾਂ ਮਾਝੇ ਦਾ, ਤਾਂ ਮੈਨੂੰ ਲੋਕੀ ਜਿਹੜੇ ਸਮਝੀ ਗਏ ਵੀ ਇਹ ਮਾਲਵੇ ਤੋਂ, ਇਹ ਖੱਬੀ ਕੰਨੀ ਜੀ ਕਹਿੰਦੇ ਲਾ ਵੀ ਜਮਾਂ ਹੀ ਲੋੜ ਮੈਂ ਲਿਆਉਣੀ, ਕਿਉਂਕਿ ਮੈਂ ਮਾਲਵੇ ਵਿੱਚ ਵੀ ਨੌਕਰੀ ਕੀਤੀ ਸੀ। ਮੈਂ ਕਿਸੇ ਵੀ ਇਸ ਗੱਲ ਦੇ ਇੱਕ ਪਰਸੈਂਟ ਵੀ ਕੋਈ ਕਹਿ ਨਹੀਂ ਸਕਦਾ ਕਿ ਮੈਂ ਖਿਡਾਰੀ ਦਾ ਵਿਤਕਰਾ ਕੀਤਾ।
ਨਹੀਂ।
ਪਾਕਿਸਤਾਨ ਦਾ ਵੀ ਮੈਨੂੰ ਕੋਈ ਨਹੀਂ ਸੀਗਾ ਵੀ ਪਾਕਿਸਤਾਨ ਦੀਆਂ ਸਰਕਾਰਾਂ ਜਾਂ ਹੋਰ ਕਿਸੇ ਲੈਵਲ ਤੇ ਤਾਂ ਸੌ ਸਟਰਗਲ ਨਹੀਂ, ਮੈਂ ਪਾਕਿਸਤਾਨ ਨਹੀਂ ਗਿਆ। ਪਾਕਿਸਤਾਨ ਦੇ ਇਦਾਂ ਵੀ ਉਹਦੇ ਬਾਰੇ ਫਿਰ ਸਟੱਡੀ ਵੀ ਤੁਹਾਨੂੰ ਕਰਨੀ ਪੈਂਦੀ ਹੈ, ਬੁੱਕਸ ਲਿਖੀਆਂ ਗਈਆਂ ਨੇ, ਚਾਹੇ ਉਹ ਕਹ ਲਓ ਫਕੀਰ ਦੀ ਗੱਲ, ਫਕੀਰ ਬੜਾ ਬਹੁਤ ਵੱਡਾ ਹੋਇਆ ਸਰਗੋਧੇ ਦਾ, ਤੇ ਉਹ ਅਕਸਰ ਕਹਿੰਦੇ ਹੁੰਦੇ ਸੀ, ਇੱਕ ਕੋ- ਉਹ ਇਹ ਕਹਿੰਦਾ ਹੁੰਦੇ ਵੀ ਉਹ ਜਦੋਂ ਕਬੱਡੀ ਪਾਉਂਦੇ ਸੀ ਤੇ ਲੋਕੀ ਦਾ ਆਪਾਂ ਤਾਂ ਕਹਿੰਦੇ ਕਬੱਡੀ ਕਬੱਡੀ, ਕੋਈ ਕੋਡੀ ਕੋਡੀ ਕਹਿੰਦਾ, ਕਿਸ ਤਰ੍ਹਾਂ ਕੋਈ ਵੱਖ ਵੱਖ ਜਿਹੜੇ ਹੈਗੇ ਨਾ ਬਾਲ ਚ ਕੋਈ ਡੋਡੋ ਕਹਿੰਦਾ ਕੋਈ। ਉੱਥੇ ਸਾਊਥ ਦੇ ਵਿੱਚ ਲੱਕੀ ਜੀ ਇੱਕ ਬੜੀ ਇੰਟਰਸਟਿੰਗ ਗੱਲ ਹੈ ਕਿ ਜਦੋਂ ਉਹ ਕਬੱਡੀ ਪਾਉਂਦੇ ਆ, ਕਹਿੰਦੇ ਆ ਅਹ, ਰਾਮ ਲక్ష్ਮਣ ਜਾਨਕੀ ਜੈ ਬੋਲੋ ਹਨੁਮਾਨ ਕੀ, ਰਾਮ ਲక్ష్ਮਣ ਜਾਨਕੀ ਜੈ ਬੋਲੋ ਹਨੁਮਾਨ ਕੀ। ਕਹਿਣ ਦੇ ਮਤਲਬ ਸਾਹ ਨਹੀਂ ਲੈਣਾ ਆਪਣਾ ਆਪਣਾ ਕ- ਉਹ- ਉਹ- ਉਹਨਾਂ ਨੇ। ਲੇਕਿਨ ਉਹ ਜਿਹੜਾ ਸੀਗਾ ਫਕੀਰ ਸੀ ਸਰਗੋਧੇ ਦਾ ਪਾਕਿਸਤਾਨ ਦਾ, ਉਹ ਕਹਿੰਦਾ ਹੁੰਦਾ ਸੀ ਕੌਡੀ ਫਕੀਰ ਦੀ ਪਾਸੇ ਜਾਵੇ ਚੀਰ। ਵੈਸੇ ਤੁਹਾਨੂੰ ਸ਼ਬਦ ਜਿਹੜਾ ਹੋਰ ਵਰਤਿਆ ਸੀ, ਫਿਰ ਫਿਰ ਉਹ ਸ਼ਬਦ ਜਿਹੜਾ ਕਈ ਵਾਰ ਆਪਾਂ ਨਹੀਂ ਕਹਿ ਸਕਦੇ, ਤੇ ਵੀ ਜਾਨੀ ਉਹਨੂੰ ਇਹ- ਇੰਨਾ ਮਾ- ਮਾਣ ਸੀ। ਸੁਲਤਾਨ ਸ਼ਾਹ ਜਿਹੜਾ ਸੀ ਆਦੇ ਵਾਲਾ ਪਾਕਿਸਤਾਨ ਦੇ ਵਿੱਚ ਆ, ਉਹ ਉੱਥੇ ਦਾ ਸੀ ਨਾ, ਤੇ ਉਹ ਦੁਨੀਆ ਦਾ ਮਹਾਨ ਪਹਿਲਵਾਨ ਸੀ। ਉਹ ਵੀ ਕਹਿੰਦਾ ਹੁੰਦਾ ਹੇ ਕਬੱਡੀ ਸ਼ਾਹ ਦੀ, ਕਬੱਡੀ ਸ਼ਾਹ ਦੀ। ਉਹ ਜਦੋਂ ਕਬੱਡੀ ਪਾਉਂਦਾ ਸੀ ਨਾ, ਕਬੱਡੀ ਕਬੱਡੀ ਨਹੀਂ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਹੇ ਕਬੱਡੀ ਸ਼ਾਹ ਦੀ, ਹੇ ਕਬੱਡੀ ਸ਼ਾਹ ਦੀ, ਵੀ ਮੇਰੀ ਕਬੱਡੀ। ਇੰਨਾ ਉਹਨੂੰ ਕੌਨਫੀਡੈਂਸ ਪੜੇ ਨਹੀਂ ਸੀ ਆ ਰਿਹਾ। ਫਿਰ ਸਿੱਖਾਂ ਦੀ ਇੱਕ ਅੰਮ੍ਰਿਤਸਰ ਦੇ ਵਿੱਚ ਜਿਹੜੀ ਆ ਮੀਟਿੰਗ ਹੋਈ, ਫਿਰ ਉੱਥੇ ਇੱਕ ਤਾ ਤਾ- ਜਿਹੜਾ ਅਹ, ਗੱਟੀ ਵਾਲਾ ਦਾ ਤਾਰਾ ਸੀ ਨਾ, ਉਹ ਉੱਠਿਆ, ਕਹਿੰਦਾ ਵੀ ਮੈਨੂੰ ਮੌਕਾ ਦਿਓ ਇੱਕ ਸਾਲ ਦਾ। ਸਾਰਿਆਂ ਨੇ ਕਿਹਾ ਵੀ ਲੈ ਵੀ ਇਹਨੂੰ ਘੇ ਵੀ ਲੈ ਕੇ ਦਿਓ, ਇਹਨੂੰ ਬਦਾਮ ਵੀ ਲੈ ਕੇ ਦਿਓ। ਉਹਨੇ ਫਿਰ ਪੂਰੀ ਤਿਆਰੀ ਕੀਤੀ। ਫਿਰ ਉਹਨੂੰ ਨੈਕਸਟ ਜਿਹੜਾ ਸਾਲ ਦਾ ਟੂਰਨਾਮੈਂਟ ਆਇਆ ਵੀ ਉੱਧਰ ਜਿਹੜਾ ਸੀਗਾ ਸ਼ਾਹ ਸੀ ਤੇ ਇੱਧਰ ਤਾਰਾ ਸੀ, ਪਰ ਉਹ ਇੱਕ ਜੱਫਾ ਲਾ ਸਕਿਆ ਉਸ ਬੰਦੇ ਨੇ, ਪਰ ਉਹਦੀ ਪ੍ਰਾਪਤੀ ਹੋ ਗਈ। ਐਡੇ ਮਹਾਨ ਸੁਪਰ ਨੂੰ ਅਹ, ਇੱਕ ਜੱਫਾ ਵੀ ਜਿਹੜਾ ਹੈ ਨਾ, ਅੱਜ ਜੇ ਕੋਈ ਫਿੱਡੂ ਨੂੰ ਜੱਫਾ ਲਾ ਗਿਆ ਜਾਂ ਹਰਜੀਤ ਨੂੰ ਲਾ ਗਿਆ, ਉਹਨੇ ਯਾਦ ਰੱਖਿਆ ਵੀ ਮੈਂ ਇਸ ਸਥਾਨ ਤੇ ਐਡੇ ਵੱਡੇ ਨੂੰ ਲੱਗਦਾ ਕਿਤੇ ਹੀ ਸੀਗਾ। ਸੋ ਐਦਾਂ ਵੀ ਕਦੀ ਫਰਕ ਨਹੀਂ ਰੱਖਿਆ। ਅੱਜ ਵੀ ਮੈਨੂੰ ਉਹ ਖਿਡਾਰੀ ਉਨੇ ਹੀ ਉਨੇ ਹੀ ਪਿਆ। ਸਭ ਤੋਂ ਤਾਂ ਜਦ ਮੈਂ ਬਚਪਨ ਦੀ ਗੱਲ ਕੀਤੀ ਆ ਵੀ ਮੈਨੂੰ ਮੇਰੇ ਪਿੰਡ ਦਾ ਜਿਹੜਾ ਮਲਕੀਤ ਸਿੰਘ ਵਾ, ਉਹ ਉਹੀ ਬਚਪਨ ਦੇ ਵਿੱਚ ਜਦੋਂ ਮੈਂ ਬਾਰਾਂ ਜ਼ਿਲ੍ਹਿਆਂ ਦੀ ਕਬੱਡੀ ਦੇਖੀ ਆ, ਮੇਰਾ ਉਸ ਵੇਲੇ ਸਭ ਤੋਂ ਜਿਹੜਾ ਫੇਵਰਟ ਪਲੇਅਰ ਸੀ ਪ੍ਰੀਤਾ ਕਪੂਰਥਲੀ। ਜਿਹੜੀਆਂ ਉਹਦੀਆਂ ਥਾਪੀਆਂ, ਜਿੰਨੇ ਜ਼ੋਰ ਨਾਲ ਮਾਰ ਕੇ ਕਬੱਡੀ ਪਾਉਣ ਜਾਣਾ, ਉਹਦਾ ਸਾਂਵਲਾ ਜਿਹਾ ਰੰਗ, ਨਾਂ ਪ੍ਰੀਤਾ, ਇੱਕ ਕਪੂਰਥਲੀਆ ਹੈਨਾ।
ਆਹਾ।
ਤੇ ਜਿਹੜਾ ਸਟਾਪਰਾਂ ਵਿੱਚ ਸੀ ਉਹ ਮੇਰਾ ਉਸ ਵੇਲੇ ਫੇਵਰਟ ਜਿਹੜਾ ਸੀਗਾ ਅਮਰੀਕ ਬਹਿਰਾਮ, ਬਹੁਤ ਤਗੜਾ ਖਿਡਾਰੀ ਹੋਇਆ, ਬਰਾਹਮੀ ਅਮਰੀਕ ਕਹਿੰਦੇ ਸੀ। ਪਰ ਉਹਦੇ ਨਾਲ ਨਾਲ ਮੇਰਾ ਜਿਹੜਾ ਪ੍ਰੀਤੇ ਦੀ ਤਰ੍ਹਾਂ ਫੇਵਰਟ ਸੀ ਉਹ ਨਛੱਤਰ ਢਾਂਡੀ ਫਿਰੋਜ਼ਪੁਰੀ ਲੰਬਾ ਸੀ। ਲੈ ਹੁਣ ਜੈਵਲਨ ਦੀ ਗੱਲ ਕੀਤੀ ਹੈ, ਮੈਂ ਬੜੀ ਦਿਲਚਸਪ ਗੱਲ ਦੱਸੂ।
ਉਹ ਅਸੀਂ ਕਿਹਾ ਵੀ ਪ੍ਰੀਤਾ ਕਬੱਡੀ ਖੇਡਦਾ। ਜਦੋਂ ਗਰਾਊਂਡ 'ਚ ਆਇਆ, ਇਹਦੇ ਨੀਲੇ ਰੰਗ ਦਾ ਟਰੈਕ ਸੂਟ, ਉੱਨੀ ਸੌ ਚੌਂਹਠ ਪੈਂਹਠ ਦੀਆਂ ਗੱਲਾਂ ਨੇ, ਇੰਡੀਆ ਲਿਖਿਆ ਸੀ, ਔਰ ਇਹਦੇ ਟਰੈਕ ਸੂਟ ਦਾ ਰੰਗ ਵੀ ਨੀਲਾ, ਅੰਨੇ ਗੁੱਟੀ ਤੇ ਰੁਮਾਲ, ਤੇ ਨੀਲਾ ਹੀ ਟਰੈਕ ਸੂਟ ਆ ਤੇ ਨੀਲਾ ਹੀ ਜਿਹੜਾ ਹੈਗਾ ਪਜਾਮਾ ਹੈ ਤੇ ਨੀਲੇ ਰੰਗ ਦੇ ਸ਼ੂ ਆ ਤੇ ਜੈਵਲਨ ਵੀ ਨੀਲੇ ਰੰਗ ਦਾ ਤੇ ਜਿਹੜਾ ਬੈਗ ਉਹ ਕਿ ਉਹ ਵੀ ਨੀਲੇ ਰੰਗ ਦਾ।
ਰੁਮਾਲ। ਕਿਆ ਬਾਤ ਹੈ।
ਅਸੀਂ ਪ੍ਰੀਤੇ ਦੇ ਨਾਲ ਨਾਲ ਘੁੰਮ ਰਹੇ ਆ। ਉਹ ਯਾਰ, ਇਹ ਇਹ ਇਹਦੀ ਡਰੈਸ ਵੱਖਰੀ ਆ, ਆਹ ਕੀ ਫੜਿਆ ਆ?
ਦਾ ਕੀ ਸੀ? ਹਾਂ,
ਕਹਿੰਦੇ ਅਸੀਂ ਉਹ ਗੱਲਾਂ ਕਰਨ ਵੀ ਇਹ ਕੀ, ਉਹ ਕਹਿੰਦੇ ਜੀ ਇਹ ਇਹ ਨੇਜਾ ਸੁੱਟਣਾ ਕਹਿੰਦੇ। ਹੁਣ ਤੇ ਵੀ ਲੈਵਲ ਜਿਹੜਾ ਉਦੋਂ ਸੀਗੇ ਜਿਹੜੇ ਖਿਡਾਰੀ ਨਾ, ਇੱਕ ਤਾਂ ਟੂਰਨਾਮੈਂਟ ਘੱਟ ਹੁੰਦੇ ਸੀ, ਹੁਣ ਟੂਰਨਾਮੈਂਟ ਬਾਹਰ ਦੇਸ਼ਾਂ ਵਿੱਚ ਆਉਣਾ ਤੇ ਇਸ ਕਰਕੇ ਖਿਡਾਰੀ ਜਿਹੜੇ ਆ ਉਹਨਾਂ ਦੀਆਂ ਟੀਮਾਂ ਦੀ ਗਿਣਤੀ ਜਿਹੜੀ ਆ ਜਾਵੇ ਤਾਂ ਪ੍ਰੀਤਮ ਅੱਜ ਦਸ ਪ੍ਰੀਤੇ ਇਕੱਠੇ ਆ। ਕਿਹਦਾ ਕਿਹਦਾ ਕਹਿੰਦੇ ਹੁੰਦੇ ਨਾਂ ਲਈਏ, ਟੌਪਰ ਜਿਹੜੇ ਨਛੱਤਰ ਢਾਂਡੀ ਆ, ਅਮਰੀਕ ਬਹਿਰਾਮ ਵਰਗੇ ਤੋਂ ਬੜੇ ਚੋਟੀ ਦੇ ਖਿਡਾਰੀ ਆ।
ਐਗਜ਼ੈਕਟਲੀ,
ਗੁਰਲਾਲ ਵਰਗੇ ਦੇਖ ਲਓ ਕਿਹੋ ਜਿਹੇ ਖਿਡਾਰੀ।
ਕਿਆ ਬਾਤ ਹੈ ਜੀ।
ਅੱਜ ਆ ਬੱਗੇ ਪਿੰਡ ਦਾ ਦੁੱਲਾ ਆ, ਉਹਦੀ ਗੇਮ ਦੇਖੋ, ਮੈਨੂੰ ਤਿੰਨ ਲੱਗਦਾ ਜਿਵੇਂ ਕਾਕਾ ਨਹੀਂ ਹੁੰਦਾ ਸੀ, ਬਸ ਐਂ ਜ਼ੋਰ ਵੀ ਨੀ ਲਾਉਣਾ ਤੇ ਉਹਨੂੰ ਹੰਦਿਆਂ ਚੱਲ ਜਾਣਾ।
ਦੁੱਲਾ ਜੀ, ਕਿਆ ਬਾਤ।
ਦੁੱਲਾ ਵੀ ਦੇਖਦਾ ਬਸ ਐ ਹਲੂਨੇ ਜੇ ਮਾਰਦਾ ਵੈਸੇ ਹੀ ਜਾਂਦਾ। ਦੁੱਲੇ ਨੇ ਮੈਨੂੰ ਇੱਕ ਗੱਲ ਆਖੀ, ਕਹਿੰਦਾ ਵੀ ਮੈਂ ਦਾਇਰੇ ਤੇ ਕਹਿੰਦਾ ਬੈਠਾ ਹੋਣਾ, ਮੈਨੂੰ ਭਾਵੁਕ ਹੋਇਆ ਜਾਂ ਉਹਨੂੰ ਸੱਚਾਈ ਜੋ ਵੀ, ਕਹਿੰਦਾ ਵੀ ਜਦੋਂ ਤੁਸੀਂ ਸੁਰਖਪੁਰੀਏ ਦੁੱਲੇ ਦੇ ਬਾਰੇ ਬੋਲਣਾ ਹਨਾ ਵੀ ਸਰਦਾਰ ਤੇਜਾ ਸਿੰਘ ਨੰਬਰਦਾਰ ਦਾ ਪੁੱਤ, ਮਾਂ ਪ੍ਰਕਾਸ਼ ਕੌਰ ਦੀਆਂ ਅੱਖਾਂ ਦਾ ਤਾਰਾ, ਤੇ ਕਹਿੰਦਾ ਮੈਂ ਕਹਿਣਾ ਵੀ ਕੋਈ ਟਾਈਮ ਆਊਗਾ ਵੀ ਪ੍ਰੋਫੈਸਰ ਮੇਰੇ ਬਾਰੇ ਵੀ ਬੋਲੂ।
ਤੇ ਉਦੋਂ ਦਿਲ 'ਚ ਗੱਲ ਆਉਣੀ
ਕਹਿੰਦਾ ਦਿਨ ਆ ਗਿਆ, ਦਿਨ ਆ ਗਿਆ।
ਨਹੀਂ ਪੂਰਾ ਸੁਪਰ ਸਪੋਰਟ ਜੀ, ਬਿਲਕੁਲ ਇਸ ਟਾਈਮ
ਮੈਂ ਗਲ ਨਾਲ ਲਾਇਆ, ਮੈਂ ਕਿਹਾ ਦੇਖ ਬੱਚੇ ਦੀ ਕਿੰਨੀ ਇੱਛਾ ਸੀ, ਆਤਮਾ ਨੇ ਉਹਨੂੰ ਕਿੰਨਾ ਮਾਣ ਬਖਸ਼ਿਆ, ਵਰਲਡ ਕੱਪ ਦਾ ਜੇਤੂ ਹੋਣਾ। ਲੱਕੀ ਜੀ, ਜਿਵੇਂ ਮੈਂ ਸ਼ਾਇਦ ਟਾਂਟੋ ਵੀ ਮੇਰੇ ਤੋਂ ਬੋਲ ਹੋ ਗਿਆ ਵੀ ਵੀ ਮੈਂ ਤੁਹਾਡੇ ਸਾਰਿਆਂ ਦੀ ਬਦੌਲਤ, ਕਬੱਡੀ ਦੀ ਬਦੌਲਤ ਵੀ ਇੱਕ ਮੈਂ ਥੋੜ੍ਹਾ ਛੋਟਾ ਜਿਹਾ ਬਿਜ਼ਨਸ ਪੈਟਰੋਲ ਪੰਪ ਦਾ ਸ਼ੁਰੂ ਕੀਤਾ ਔਰ ਉਹਦੇ ਐਨ ਓ ਸੀ ਵਗੈਰਾ ਲੈਣੇ ਜੇ ਦੋ ਸਾਲ ਦਾ ਜਿਹੜਾ ਲੱਗ ਜਾਂਦਾ।
ਜੀ ਕਰ ਜੀ।
ਸੋਚਦਾ ਤਾਂ ਬੰਦਾ ਹੈਗਾ ਵੀ ਵੀ ਥੋੜੇ ਟਾਈਮ ਚ ਹੋ ਜਾਊਗਾ, ਪਰ ਫਿਰ ਵੀ ਡਿਪਾਰਟਮੈਂਟ ਸਾਡਾ ਪ੍ਰੋਸੈਸ ਇਹੋ ਜਿਹਾ, ਸਿਸਟਮ ਇਹੋ ਜਿਹਾ, ਉਹਦੇ ਵਿੱਚ ਟਾਈਮ ਲੱਗ ਜਾਂਦਾ। ਤਾਂ ਫਿਰ ਮੈਨੂੰ ਇਹ ਸੀਗਾ ਵੀ ਵੀ ਹੁਣ ਮੁੰਡਿਆਂ ਨੇ ਇਹ ਕਹਿੰਦੇ ਹੁੰਦੇ ਆ ਦੇਸ਼ ਸਾਂਭ ਲਿਆ, ਕਬੱਡੀ ਦੀ ਦੁਨੀਆ ਸਾਂਭ ਲਈ, ਤੇ ਮੈਂ ਕਿਉਂ ਨਾ ਆਪਣਾ ਇੱਕ ਛੋਟਾ ਜਿਹਾ ਬਿਜ਼ਨਸ ਸੈੱਟ ਕਰਾਂ ਜਿੱਥੇ ਇਹ ਟੀਮਾਂ ਆਉਣਗੀਆਂ, ਟੀਮਾਂ ਜਾਂਦੀਆਂ। ਉਹਨਾਂ ਦਾ ਕੱਕ ਨਿਆਣਿਆਂ ਨੂੰ ਕਿਹਾ, ਮੈਂ ਕਿਹਾ ਇੱਥੇ ਇੱਕ ਗਾਂ ਤੇ ਇੱਕ ਮੱਝ ਪਿੱਛੇ ਰੱਖੋ, ਇੱਕ ਬੰਦਾ ਇਸੇ ਗੱਲ ਲਈ ਰੱਖੋ ਜਿਹੜਾ ਟੀਮਾਂ ਨੇ ਜਦੋਂ ਆਉਣਾ, ਕੋਈ ਟੀਮ ਜਿਹੜੀ ਇੱਥੇ ਚਾਹੇ ਉਹ ਤੇਲ ਪਵਾਵੇ ਚਾਹੇ ਨਾ ਪਵਾਵੇ, ਪਰ ਉਹ ਖਾਧੇ ਪੀਤੇ ਬਿਨਾਂ ਨਹੀਂ। ਸੋ ਉਹਦੇ ਲਈ ਮੈਂ ਬਿਜ਼ੀ ਰਿਹਾ।